ਸਵਾਮੀ ਜੀ, ਅੰਗਰੇਜ਼ ਸਰਕਾਰ ਆਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਪਿੰਡ ਚੋਬਦਰਾ। ਅੱਜ ਹੈਗੀ ਸੰਤ ਸਵਾਮੀ ਬਾਬਾ ਨਮੋਨਾਥ ਜੀ ਦੀ ਸਲਾਨਾ ਬਰਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਮੋਨਾਥ ਜੀ ਦੀ ਸਲਾਨਾ ਬਰਸੀ ਇਹ ਦਿਖਾਵਾਂਗੇ ਸਾਰੀ। ਵੀਡੀਓ 'ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ ਚੱਲਦੇ ਹਾਂ ਜੀ ਆਪਾਂ ਤੇ ਇੱਥੇ ਸਾਰੀਆਂ ਸੜਕ ਦੇ ਆਲੇ ਦੁਆਲੇ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਹਨਾ। ਲਓ ਜੀ, ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ। ਬਾਕੀ ਸੰਤਾਂ ਦੀ ਬਰਸੀ ਤੇ ਬਹੁਤ ਇਕੱਠ ਹੁੰਦਾ, ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਬਰਸੀ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਤੇ ਇੱਧਰ ਵੀ ਤੁਸੀਂ ਆਹ ਦੇਖ ਸਕਦੇ ਹੋ ਹਨਾ, ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਐਵੇਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ। ਤੇ ਚੱਲਦੇ ਹਾਂ ਅੱਗਿਓਂ ਦੇਖਦੇ ਹਾਂ। ਤੇ ਇੱਥੇ ਕੁਛ ਆ ਝੂਲੇ ਵੀ ਜਿਹੜੇ ਲੱਗੇ ਹੋਏ ਨੇ ਛੋਟੇ ਬੱਚਿਆਂ ਵਾਲੇ ਹਨਾ। ਬਹੁਤ ਭਾਰੀ ਇਕੱਠ ਹੁੰਦਾ, ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਸ਼ਾਮਲ ਹੁੰਦੀਆਂ ਨੇ ਬਰਸੀ ਦੇ ਵਿੱਚ ਆ ਕੇ। ਤੇ ਸਵੇਰ ਦਾ ਟਾਈਮ ਹੈ ਗਿਆਰਾਂ ਕੁ ਵਜੇ ਦਾ ਤੇ ਇਕੱਠ ਹੋਣਾ ਸ਼ੁਰੂ ਹੋ ਗਿਆ। ਤੇ ਇੱਧਰ ਵੀ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਕੁਛ ਬੱਚੇ ਵਾਲੇ ਖਿਡੌਣੇ ਹਨਾ। ਲਓ ਜੀ, ਐਵੇਂ ਸਾਰਾਂ ਦੁਕਾਨਾਂ ਲੱਗਦੀਆਂ ਨੇ ਇੱਥੇ। ਆ ਚੂੜੀਆਂ ਹੋ ਗਈਆਂ ਜਿਵੇਂ ਦੇਖ ਸਕਦੇ ਹੋ। ਤੇ ਇੱਧਰ ਦੋਨੋਂ ਸਾਈਡ ਇਹ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਤੇ ਇੱਧਰ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਵੀ ਚੱਲ ਰਹੀ ਹੈ, ਦੇਖ ਸਕਦੇ ਹੋ ਸੰਗਤਾਂ ਵਾਸਤੇ। ਲਓ ਜੀ, ਇਸ ਤਰ੍ਹਾਂ ਛਬੀਲਾਂ ਜਿਹੜੀਆਂ ਲਾਈਆਂ ਹੁੰਦੀਆਂ ਨੇ, ਦੇਖ ਸਕਦੇ ਹੋ। ਤੇ ਆਪਾਂ ਅੰਦਰ ਵੀ ਤੁਹਾਨੂੰ ਦਰਸ਼ਨ ਕਰਵਾ ਕੇ ਲੈ ਕੇ ਆਵਾਂਗੇ, ਪਹਿਲਾਂ ਬਾਹਰੋਂ ਤੁਹਾਨੂੰ ਦਿਖਾਉਨੇ ਆ। ਆਹ ਗੇਟ ਆ ਗਿਆ ਮੇਨ ਬਣਿਆ ਹੋਇਆ। ਆ ਅੰਦਰ ਦੇਖ ਸਕਦੇ ਹੋ ਮੱਥਾ ਟੇਕਣ ਵਾਸਤੇ ਨਾ ਨਾਰੀਅਲ ਪਏ ਨੇ ਜਿਵੇਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ ਲੱਗੀਆਂ ਹੋਈਆਂ, ਦੇਖ ਸਕਦੇ ਹੋ। ਲਓ ਜੀ, ਬਾਕੀ ਇੱਧਰ ਕੁਝ ਹੋਰ ਦੁਕਾਨਾਂ ਨਾਲ ਨਾਲ ਤੁਸੀਂ ਦੇਖ ਸਕਦੇ ਹੋ। ਆ ਜਿਵੇਂ ਛੱਲੇ ਹੋ ਗਏ ਹਨਾ, ਛੋਟੇ ਬੱਚਿਆਂ ਵਾਲੇ ਖਿਡੌਣੇ ਹੋ ਗਏ। ਆ ਕੁਝ ਖਾਣ ਪੀਣ ਵਾਲੀਆਂ ਹੋਰ ਦੁਕਾਨਾਂ ਜਿਹੜੀਆਂ ਦੇਖ ਸਕਦੇ ਹੋ। ਲਓ ਜੀ, ਐਵੇਂ ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਦੂਰੋਂ ਦੂਰੋਂ ਆ ਕੇ ਸੰਗਤਾਂ ਜਿਹੜੀਆਂ ਸ਼ਾਮਲ ਹੁੰਦੀਆਂ ਨੇ। ਤੇ ਇੱਧਰ ਵੀ ਅੱਗੇ ਵਾਲੇ ਪਾਸੇ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਐਵੇਂ ਸਾਰੀਆਂ ਦੁਕਾਨਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ ਹਨਾ, ਇੱਥੇ ਖਿਡੌਣੇ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਤੇ ਚੱਲਦੇ ਹਾਂ ਅਗਲੇ ਵਾਲੇ ਪਾਸੇ ਤੇ ਆਪਾਂ ਅੰਦਰ ਨੂੰ ਚੱਲਦੇ ਹਾਂ, ਜਿਹੜਾ ਤੁਹਾਨੂੰ ਗੇਟ ਦਿਖਾਇਆ ਸੀ। ਤੇ ਇਸ ਤੋਂ ਬਾਅਦੋਂ ਫਿਰ ਆਪਾਂ ਅੰਦਰ ਵੀ ਤੁਹਾਨੂੰ ਲੈ ਕੇ ਜਾਵਾਂਗੇ, ਦਰਸ਼ਨ ਕਰਵਾਵਾਂਗੇ ਅੰਦਰ। ਸਾਰੀਆਂ ਇਸ ਤਰ੍ਹਾਂ ਇੱਥੇ ਦੁਕਾਨਾਂ ਹੁੰਦੀਆਂ ਨੇ ਹਨਾ, ਦੇਖ ਸਕਦੇ ਹੋ। ਤੇ ਇੱਧਰ ਵੀ ਜਿਵੇਂ ਆ ਸਮਾਨ ਵਾਲੀਆਂ ਲੱਗੀਆਂ ਹੋਈਆਂ ਨੇ ਅੰਦਰ, ਜਿਹੜਾ ਮੱਥਾ ਟੇਕਣ ਵਾਲਾ ਸਾਰਾ ਸਮਾਨ, ਨਾਰੀਅਲ ਹੋ ਗਿਆ ਜਿਵੇਂ, ਘਿਓ ਹੋ ਗਿਆ। ਲਓ ਜੀ, ਤੇ ਚੱਲਦੇ ਹਾਂ ਆਪਾਂ ਅੰਦਰ ਨੂੰ ਚੱਲਦੇ ਹਾਂ ਹੁਣ।
ਤੇ ਬਹੁਤ ਭਾਰੀ ਇਕੱਠ ਹੁੰਦਾ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਲਓ ਜੀ, ਤੇ ਆ ਇੱਧਰ ਜਿਹੜਾ ਪੋਸਟਰ ਵੀ ਤੁਸੀਂ ਪੜ੍ਹ ਸਕਦੇ ਹੋ ਨਾ, ਪੋਸਟਰ ਲੱਗਿਆ ਹੋਇਆ। ਚੌਦਵੀਂ ਸਾਲਾਨਾ ਬਰਸੀ ਹੈ ਇਹ। ਲਓ ਜੀ, ਛੇ, ਸੱਤ ਅਤੇ ਅੱਠ ਅਗਸਤ, ਅੱਜ ਅਖੀਰਲਾ ਦਿਨ, ਅੱਜ ਅੱਠ ਅਗਸਤ ਹੈ। ਲਓ ਜੀ, ਚੱਲਦੇ ਹਾਂ ਆਪਾਂ। ਤੇ ਤੁਸੀਂ ਇਕੱਠ ਜਿਹੜਾ ਦੇਖ ਸਕਦੇ ਹੋ ਨਾ, ਸੰਗਤਾਂ ਆਪਦੇ ਮੋਟਰਸਾਈਕਲ, ਗੱਡੀਆਂ, ਆਪਦੇ ਸਾਧਨ ਖੜਾ ਕੇ ਦੂਰੋਂ ਫਿਰ ਪੈਦਲ ਚੱਲ ਕੇ ਜਾਂਦੀਆਂ ਨੇ। ਤੇ ਇੱਧਰ ਅਗਲੇ ਵਾਲੇ ਪਾਸੇ ਵੀ ਕੁਛ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਹਨਾ, ਇਹ ਵੀ ਆਪਾਂ ਸਾਰੀਆਂ ਤੁਹਾਨੂੰ ਦਿਖਾਉਣੇ ਆ ਨਾਲ ਦੀ ਨਾਲ। ਲਓ ਜੀ, ਇੱਥੇ ਆ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਇਸ ਤਰ੍ਹਾਂ ਇੱਥੇ ਜਿਹੜੀਆਂ ਦੁਕਾਨਾਂ ਉਹ ਲਾਈਆਂ ਜਾਂਦੀਆਂ ਨੇ। ਆ ਕੁਛ ਇੱਥੇ ਪਲਾਸਟਿਕ ਦਾ ਸਮਾਨ ਹੈ ਨਾ, ਘਰਾਂ ਦੀ ਵਰਤੋਂ ਵਾਲਾ ਸਮਾਨ, ਐਵੇਂ ਦੀਆਂ ਦੁਕਾਨਾਂ ਵੀ ਸਾਰੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਤੇ ਇੱਥੇ ਜਿਵੇਂ ਕੁਛ ਬੱਚਿਆਂ ਵਾਲੇ ਖਿਡੌਣੇ ਹਨਾ। ਲਓ ਜੀ, ਦੇਖੋ, ਸਾਰੀਆਂ ਸੜਕ ਦੇ ਨਾਲ ਨਾਲ ਦੁਕਾਨਾਂ ਇੱਥੇ ਲਾਈਆਂ ਹੋਈਆਂ ਨੇ। ਲਓ ਜੀ, ਅੱਗੇ ਚੱਲਦੇ ਹਾਂ ਆਪਾਂ। ਇੱਧਰ ਅਗਲੇ ਵਾਲੇ ਪਾਸੇ ਵੀ ਬਹੁਤ ਸਾਰੀਆਂ ਦੁਕਾਨਾਂ ਹੈਗੀਆਂ ਨੇ, ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੇ ਸਮਾਨ ਵਾਲੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਕੁਛ ਆ ਬੱਚਿਆਂ ਦੇ ਖਿਡੌਣੇ ਹਨਾ। ਇਸ ਤਰ੍ਹਾਂ ਹੀ ਸੜਕ ਦੇ ਨਾਲ ਨਾਲ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਇੱਧਰ ਵੀ ਕੁਛ ਜਿਵੇਂ ਆ ਸਾਹਮਣੇ ਵਾਲੇ ਪਾਸੇ ਹੈ ਨਾ ਖਾਣ ਪੀਣ ਵਾਲੀਆਂ ਦੁਕਾਨਾਂ ਨੇ, ਉਸੇ ਤਰ੍ਹਾਂ ਇੱਥੇ ਨਾਲ ਨਾਲ ਖਿਡੌਣੇ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਸਾਰੀਆਂ। ਲਓ ਜੀ, ਐਵੇਂ ਦੂਰ ਦੂਰ ਤੱਕ ਇੱਥੇ ਜਿਹੜੀਆਂ ਦੁਕਾਨਾਂ ਉਹ ਲੱਗੀਆਂ ਹੁੰਦੀਆਂ ਨੇ। ਆ ਕੁਛ ਬੱਚੇ ਵਾਲੇ ਖਿਡੌਣੇ ਹਨ, ਦੇਖ ਸਕਦੇ ਹੋ। ਲਓ ਜੀ, ਟਰੈਕਟਰ ਹੋ ਗਏ ਜਿਵੇਂ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਸਾਰੀ ਸੜਕ ਤੇ ਇਸੇ ਤਰ੍ਹਾਂ ਦੁਕਾਨਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ। ਤੇ ਇੱਧਰ ਇਕੱਠ ਤੁਸੀਂ ਜਿਹੜਾ ਦੇਖ ਸਕਦੇ ਹੋ ਨਾ, ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ। ਲਓ ਜੀ, ਇਸ ਤਰ੍ਹਾਂ ਹੀ ਦੂਰੋਂ ਦੂਰੋਂ ਸੰਗਤਾਂ ਆ ਕੇ ਸ਼ਾਮਲ ਹੁੰਦੀਆਂ ਨੇ ਹਨਾ, ਇੱਥੇ ਦਰਸ਼ਨਾਂ ਵਾਸਤੇ ਆਉਂਦੇ ਨੇ। ਤੇ ਇੱਧਰ ਵੀ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਨਾ, ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਤੇ ਚੱਲਦੇ ਹਾਂ ਆਪਾਂ ਹੁਣ ਅੰਦਰ ਨੂੰ ਚੱਲਦੇ ਹਾਂ ਤੇ ਅੱਗੇ ਉਹ ਦੇਖਦੇ ਹਾਂ ਆਪਾਂ ਜਾ ਕੇ। ਤੇ ਇੱਧਰ ਦੋਨੋਂ ਸਾਈਡ ਇਸੇ ਤਰ੍ਹਾਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਆਹ ਕੁਛ ਬੱਚਿਆਂ ਦੇ ਖਿਡੌਣ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਹਨਾ। ਇੱਧਰ ਖਾਣ ਪੀਣ ਵਾਲੀਆਂ ਦੇਖ ਸਕਦੇ ਹੋ ਨਾਲ ਨਾਲ।
ਆਪ ਪੰਜ ਭਰਾ
ਇੱਥੇ ਵੀ ਜਿਵੇਂ ਅੰਦਰ ਜਿਹੜਾ ਹਨਾ ਸਮਾਨ ਮਤਲਬ ਮੱਥਾ ਟੇਕਿਆ ਜਾਂਦਾ, ਉਹ ਸਾਰਾ ਇੱਥੋਂ ਮਿਲਦਾ। ਨਾਰੀਅਲ ਹੋ ਗਏ ਜਿਵੇਂ।
ਕਰਕੇ ਆ ਗਏ ਨੇ। ਉਹਨਾਂ ਤੋਂ ਜਿਹੜੇ ਛੋਟੇ
ਇੱਥੇ ਵੀ ਆ ਸਾਰੇ ਬੱਚਿਆਂ ਵਾਲੇ ਖਿਡੌਣੇ ਆ ਗਏ, ਚੂੜੀਆਂ ਆ ਗਈਆਂ।
ਮਹਾਂਪੁਰਸ਼ ਵੀ ਨਾਲ ਗਏ, ਉਹਨਾਂ ਨੇ ਵੀ ਲੜਕਾ ਬਹੁਤ ਸੋਹਣਾ ਸੁਨੱਖਾ ਹੈ, ਕੰਮ ਕਰਨ ਵਾਲਾ ਹੈ।
ਲਓ ਜੀ, ਸਾਰੀਆਂ ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ।
ਸਵਾਮੀ ਜੀ ਦੀ ਨਜ਼ਰ ਸੇਵਤਾ
ਤੇ ਇੱਧਰ ਆ ਬੱਚਿਆਂ ਵਾਲੇ ਝੂਲੇ ਵੀ ਹੈਗੇ ਨੇ, ਤੁਸੀਂ ਦੇਖ ਸਕਦੇ ਹੋ ਹਨਾ। ਲਓ ਜੀ, ਆ ਛੋਟੇ ਬੱਚਿਆਂ ਵਾਲੇ ਝੂਲੇ ਵੀ ਇੱਥੇ ਹੈਗੇ ਨੇ।
ਵਰਤਦਾ। ਪਿੰਡ ਮੂਲੇਵਾਲ
ਆ ਜਿਵੇਂ ਜੰਪ ਵਾਲਾ ਝੂਲਾ ਆ ਗਿਆ ਹਨਾ। ਲਓ ਜੀ,
ਸਵਾਮੀ ਜੀ ਦੀ ਭੈਣ ਜਿੱਥੇ ਵਿਆਹੀ ਮੰਗੀ ਹੈ, ਅਜੇ ਮੰਗਣਾ ਕੀਤਾ ਹੈ।
ਇਸ ਤਰ੍ਹਾਂ ਦੇ ਝੂਲੇ ਵੀ ਇੱਥੇ ਲੱਗੇ ਹੋਏ ਨੇ। ਤੇ ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਹੈਗੀਆਂ ਨੇ।
ਮੰਗਣਾ ਕਰਕੇ ਆ ਗਏ।
ਲਓ ਜੀ,
ਕੀ ਹੋ ਗਿਆ?
ਇਹ ਵੀ ਆਪਾਂ ਦੇਖਦੇ ਹਾਂ ਵਾਪਸੀ ਚ ਆਉਂਦੇ, ਪਹਿਲਾਂ ਅੱਗੇੋਂ ਦਿਖਾਉਂਦੇ ਆ ਤੁਹਾਨੂੰ।
ਜਿਹੜੇ ਲੜਕੇ ਨੂੰ ਦੇਖਣ ਗਏ ਸੀ ਉਹਦੀ ਅੱਖ ਦੇ ਵਿੱਚ ਕੱਜ ਪੈ ਗਿਆ, ਬੋਲਾ ਪੈ ਗਿਆ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਅੱਖ ਦੇ ਵਿੱਚ ਅੱਖ ਤੇ ਤੀਰ ਪੈ ਗਿਆ, ਬੋਲਾ ਪੈ ਗਿਆ।
ਆ ਇੱਧਰ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ। ਲਓ ਜੀ,
ਇਹ ਸਾਰੇ ਕਹਿਣ ਲੱਗੇ ਘਰ
ਇੱਧਰ ਅਗਲੇ ਵਾਲੇ ਪਾਸੇ ਬਹੁਤ ਸਾਰੀਆਂ ਦੁਕਾਨਾਂ ਨੇ ਹਨਾ। ਲਓ ਜੀ, ਇੱਧਰ ਸਾਰੀਆਂ ਦੁਕਾਨਾਂ ਹੀ ਦੁਕਾਨਾਂ ਨੇ।
ਬਈ ਇਹ ਤਾਂ ਕੰਮ ਠੀਕ ਨਹੀਂ ਹੈ।
ਹੁਣ ਚੱਲਦੇ ਹਾਂ ਆਪਾਂ ਤੁਹਾਨੂੰ ਅੰਦਰ ਲੈ ਕੇ ਜਾਵਾਂਗੇ ਤੇ ਅੰਦਰ ਦਰਸ਼ਨ ਕਰਵਾਉਣੇ ਆ ਤੁਹਾਨੂੰ।
ਨੌਜਵਾਨ ਅਵਸਥਾ ਹੈ ਸਵਾਮੀ ਜੀ ਦੀ। ਆਪਣੇ ਨਗਰ ਦੇ ਵਿੱਚ ਪਿੰਡ ਡੂੜੀਆਂ ਬਾਰ-ਬਾਰ ਖੇਤਾਂ ਦੇ ਵਿੱਚ ਤਪੱਸਿਆ ਕਰਦੇ ਹੁੰਦੇ, ਟਿੱਲਾ ਬਣਿਆ ਪਿਆ ਉੱਥੇ। ਇੱਕ ਦਿਨ ਕੀ ਹੋਇਆ, ਗਰਮੀ ਬਹੁਤ ਪੈਂਦੀ, ਬਹੁਤ ਜ਼ਿਆਦਾ, ਇੰਨੀ ਗਰਮੀ ਸੀ ਕਿ ਜਿਹੜੇ ਪਿੰਡ ਦੇ ਟੋਭੇ ਸੀ ਨਾ, ਸਾਰੀ ਸੁੱਕ ਗਈ। ਜਾਨਵਰ ਉੱਥੇ ਜਿੰਨੇ ਸੀ ਵਿਚਾਰੇ ਪਾਣੀ ਦੇ ਕੰਨੀਓ। ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ।
ਤੇ ਇੱਧਰ ਜਿਵੇਂ ਜੋੜਾ ਘਰ ਹਨਾ, ਜੋੜਾ ਘਰ ਬਣਿਆ ਹੋਇਆ ਤੇ ਇੱਥੇ ਜਿਹੜੇ ਸੰਗਤਾਂ ਜੋੜੇ ਜਮ੍ਹਾਂ ਕਰਾਉਂਦੀਆਂ ਨੇ।
ਹੁਣ ਫਿਰ ਮਹਾਂਪੁਰਸ਼ਾਂ ਨੇ ਮਨ ਦੇ ਵਿੱਚ ਫੈਸਲਾ ਲੈ ਲਿਆ ਕਿ ਨਹਿਰ ਤੋੜਨੀ ਆਪਾਂ,
ਲਓ ਜੀ, ਇੱਥੇ ਸੇਵਾਦਾਰਾਂ ਵੱਲੋਂ ਜਿਹੜੇ ਜੋੜੇ ਜਮ੍ਹਾਂ ਕੀਤੇ ਜਾਂਦੇ ਨੇ, ਦੇਖ ਸਕਦੇ ਹੋ।
ਇਕੱਲੇ ਦਾ ਕੰਮ ਤਾਂ ਹੈ ਨਹੀਂ, ਜੇ ਦੋ ਜਾਣੇ ਹੋ ਜਾਈਏ ਤਾਂ ਠੀਕ।
ਲਓ ਜੀ, ਬਾਕੀ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ, ਦੇਖ ਸਕਦੇ ਹੋ ਤੁਸੀਂ।
ਮਹਾਂਪੁਰਸ਼ਾਂ ਨੇ, ਸਵਾਮੀ ਜੀ ਨੇ ਆਪਣੇ ਨਗਰ ਡੂੜੀਆਂ ਦੇ ਵਿੱਚੋਂ ਆਪਣਾ ਪਰਮ ਪਿਆਰਾ ਸੇਵਕ ਪਾਤੀ, ਉਹ ਬਜ਼ੁਰਗ ਦਾ ਨਾਮ ਜ਼ਿਮੀਂਦਾਰਾਂ ਦਾ ਬਜ਼ੁਰਗ ਲੜ ਬਜ਼ੁਰਗ ਸੀ ਸਰਦਾਰ ਪਾਤੀ, ਉਹਨੂੰ ਸਵਾਮੀ ਜੀ ਕਹਿੰਦੇ, ਸਰਦਾਰ ਸਾਹਿਬ, ਹਾਂਜੀ ਮਹਾਰਾਜ, ਚਲੋ ਆਪਾਂ ਫਿਰ ਕਹਿੰਦੇ ਨਹਿਰ ਵੱਢ ਦਿੰਦੇ ਹਾਂ, ਰਾਤ ਨੂੰ ਰਾਤ ਨੂੰ ਟੋਭੇ ਭਰ
ਲਓ ਜੀ, ਚੱਲਦੇ ਹਾਂ ਆਪਾਂ ਅੰਦਰ, ਹੁਣ ਤੁਹਾਨੂੰ ਦਰਸ਼ਨ ਜਿਹੜੇ ਕਰਵਾਉਣੇ ਆ। ਤੇ ਇੱਥੇ ਜਿਹੜੀਆਂ ਠੰਡੀਆਂ ਛਬੀਲਾਂ ਜਿਹੜੀਆਂ ਚੱਲ ਰਹੀਆਂ ਨੇ ਹਨਾ, ਲਓ ਦੇਖ ਸਕਦੇ ਹੋ ਤੁਸੀਂ, ਸੇਵਾਦਾਰਾਂ ਵੱਲੋਂ ਜਿਹੜੀਆਂ ਛਬੀਲਾਂ ਲਾਈਆਂ ਜਾਂਦੀਆਂ ਨੇ।
ਅੰਦਰੋਂ ਹੁਣ ਤੁਹਾਨੂੰ ਦਰਸ਼ਨ ਜਿਹੜੇ ਕਰਵਾਉਣੇ ਆਗੇ ਆਪਾਂ।
ਅੰਗਰੇਜ਼ਾਂ ਦਾ ਰਾਜ ਹੈ, ਕੀ ਪਤਾ ਹੈ, ਬੜੇ ਵਾਲੇ ਬੈਠੇ ਹੋਏ ਹੈ।
ਲਓ ਜੀ, ਚੱਲਦੇ ਹਾਂ ਆਪਾਂ ਅੰਦਰ, ਇੱਥੇ ਦਰਸ਼ਨ ਕਰਵਾਉਣੇ ਆ ਤੁਹਾਨੂੰ।
ਕਹਿੰਦੇ ਵੀ ਉਹਨਾਂ ਨੂੰ ਬੁਲਾਓ ਜਿਨ੍ਹਾਂ ਨੇ ਨਹਿਰ ਵੱਢੀ ਹੈ।
ਬਾਕੀ ਸੰਗਤਾਂ ਦਾ ਬਹੁਤ ਭਾਰੀ ਇਕੱਠ ਆ ਜਿਹੜਾ ਹੋਇਆ ਹੋਇਆ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ।
ਉਹ ਪਾਪੀ ਬੁੱਢਾ ਵਿਚਾਰਾ ਬਹੁਤ ਹੀ ਡਰੇ, ਥਰ ਥਰ ਕੰਬੇ, ਪਤਾ ਨਹੀਂ ਕੀ ਬਣੂਗਾ ਹੁਣ। ਸਵਾਮੀ ਜੀ ਆਪਣੇ ਉੱਤੇ ਬਾਹਰ ਬਾਹਰ ਟਿੱਲੇ ਤੇ ਭਜਨ ਕਰਦੇ ਨੇ, ਸਿਮਰਨ ਕਰਦੇ ਨੇ, ਸਮਾਧੀਆਂ ਲਾਉਂਦੇ ਨੇ, ਉਹਨਾਂ ਨੂੰ ਕਿਹੜਾ ਕਿਸੇ ਦਾ ਕੋਈ ਡਰ ਸੀ। ਹੁਣ ਉੱਥੇ ਸੁਨੇਹਾ ਭੇਜ ਦਿੱਤਾ ਗਿਆ, ਸਵਾਮੀ ਜੀ ਅੰਗਰੇਜ਼ ਸਰਕਾਰ ਆਈ ਹੈ, ਆਪ ਜੀ ਨੂੰ ਬੁਲਾਉਂਦੇ ਨੇ। ਅੱਛਾ, ਉਹਨਾਂ ਨੇ ਆਖਿਆ, ਜਿਹੜਾ ਮੌਕੇ ਦਾ ਨਵਾਬ ਸੀ, ਮੌਕੇ ਦਾ ਅੰਗਰੇਜ਼ਾਂ ਦਾ ਵੱਡਾ ਆਫੀਸਰ ਸੀ, ਕਿ ਜਿਹਨੇ ਇਹ ਨੱਕਾ ਤੋੜਿਆ, ਨਹਿਰ ਤੋੜਿਆ, ਸਾਨੂੰ ਉਹਦੇ ਦਰਸ਼ਨ ਤਾਂ ਕਰਵਾ ਦਿਓ। ਆ ਗਏ ਸਵਾਮੀ ਜੀ।
ਤੇ ਚੱਲਦੇ ਹਾਂ ਆਪਾਂ ਅੰਦਰ।
ਕਹਿੰਦੇ ਅੰਗਰੇਜ਼ ਨੇ, ਉਹਨਾਂ ਨੇ ਉੱਠ ਕੇ ਮੂਹਰੇ ਹੋ ਕੇ ਸੰਤਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਔਰ ਸੰਤਾਂ ਨੇ ਆਸ਼ੀਰਵਾਦ ਦਿੱਤਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹ ਕਹਿੰਦੇ ਜੀ ਬਹੁਤ ਅੱਛਾ ਕੀਤਾ ਤੁਸੀਂ ਨੇ, ਟੋਭੇ ਪਾਣੀ ਦੇ ਭਰ ਗਏ ਨੇ, ਜੇ ਹੋਰ ਲੋੜ ਹੈ ਤਾਂ ਹੋਰ ਖੋਲ ਲਿਓ ਆਪਣਾ। ਸੰਤ ਕਹਿੰਦੇ ਨਹੀਂ ਜੀ, ਇੰਨਾ ਹੀ ਸਾਨੂੰ ਚਾਹੀਦਾ ਸੀ, ਹੋਰ ਜ਼ਿਆਦਾ ਅਸੀਂ ਕੀ ਕਰਨਾ। ਇਉਂ ਮਹਾਂਪੁਰਸ਼ਾਂ ਨੇ ਬਹੁਤ ਅੱਛੇ ਕਰਮ ਕੀਤੇ ਨੇ, ਚੰਗੇ ਕਰਮ ਕੀਤੇ ਨੇ, ਜਿਨ੍ਹਾਂ ਦੀ ਮਹਿਮਾ ਕਹਿਣ ਸੁਣਨ ਤੋਂ ਬਾਹਰ ਹੈ। ਇਉਂ ਸੰਗ ਤੇ ਸਵਾਮੀ ਜੀ ਜ਼ਿਆਦਾਤਰ ਪ੍ਰਭੂ ਦਾ ਨਾਮ ਭਜਨ ਸਿਮਰਨ ਕਰਨਾ ਚੰਗਾ ਮੰਨਦੇ ਸੀ, ਹੋਰ ਗੱਲਾਂ ਨਹੀਂ। ਆਓ ਆਪਾਂ ਹੁਣ ਧਾਰਨਾ ਪੜ੍ਹੀਏ, ਟਾਈਮ ਆਪਣਾ ਹੋ ਗਿਆ, ਗਿਆਰਾਂ ਵੱਜਣ ਲੱਗੇ ਨੇ, ਇਸ ਕਰਕੇ ਆਓ ਆਹ ਧਾਰਨਾ ਪੜ੍ਹੀਏ ਤੇ ਫਿਰ ਆਪਣੇ ਪੈਰ ਤਿੰਨਾਂ ਦੇ ਚੁੰਮਾ ਜਿਨ੍ਹਾਂ ਸੱਚ ਨੂੰ ਪਛਾਣਿਆ, ਪੈਰ ਤਿੰਨਾਂ ਦੇ ਚੁੰਮਾ ਜਿਨ੍ਹਾਂ ਸੱਚ ਨੂੰ ਪਛਾਣਿਆ। ਇਹ ਜੋਤ ਨਿਰੰਜਣੀ ਦਰਸ਼ਨ ਕਰ ਲੋ, ਇਹ ਜੋਤ ਨਿਰੰਜਣੀ ਆਈ ਹੈ, ਦਰਸ਼ਨ ਕਰੋ ਕਰਮਾਂ ਵਾਲਿਓ। ਜੋਤ ਨਿਰੰਜਣੀ ਦਰਸ਼ਨ ਕਰ ਲੋ ਭਾਗਾਂ ਵਾਲਿਓ।
ਵਾਲੇ ਹੋਰ ਬੇਅੰਤ ਮਹਾਂਪੁਰਖਾਂ ਨੇ ਆਪ ਜੀ ਨਾਲ ਗੁਰੂ ਕੇ ਵਿਚਾਰਾਂ ਦੀ ਸਾਂਝ ਪਾਉਣੀ ਆ। ਬੇਨਤੀ ਹੈ ਸਿੱਖ ਸੰਗਤਾਂ ਨੂੰ, ਜਿੱਥੇ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ, ਕਿਰਪਾ ਕਰਕੇ ਉਧਰ ਦੀ ਆਓ, ਕਿਉਂਕਿ ਜੋ ਇਹ ਪ੍ਰੋਗਰਾਮ ਹੈ ਲਾਈਵ ਟੈਲੀਕਾਸਟ ਹੋ ਰਿਹਾ ਹੈ, ਸੋ ਡਿਸਟਰਬੈਂਸ ਹੁੰਦੀ ਹੈ। ਸੋ ਖੱਬੇ ਪਾਸੇ ਦੀ ਮੱਥਾ ਟੇਕ ਕੇ ਪਰਲੀ ਸਾਈਡ ਦੀ ਆਓ ਵੀਰ ਜੀ, ਹੱਥ ਬੰਨ੍ਹ ਕੇ ਬੇਨਤੀ ਹੈ। ਸੋ ਦਸ ਮਿੰਟ ਵਾਸਤੇ ਕਵਿਸ਼ਰੀ ਜੱਥਾ ਗੁਰੂ ਕੇ ਵਿਚਾਰਾਂ ਦੀ ਸਾਂਝ, ਮਹਾਂਪੁਰਖਾਂ ਦੇ ਜੀਵਨ ਬਾਰੇ। ਮੈਂ ਬੇਨਤੀ ਕਰੂੰਗਾ ਵੀ ਦਸ ਮਿੰਟ ਚੋਂ ਜੇ ਤੁਸੀਂ ਮੈਨੂੰ ਇੱਕ ਮਿੰਟ ਦੇ ਕੇ ਜਾਵੋ ਤਾਂ ਤੁਹਾਡਾ ਧੰਨਵਾਦ ਹੋਊ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸੰਤ ਕੀ ਨਿੰਦਾ ਨਾਨਕਾ ਬਾਹਰ ਬਾਹਰ ਅਵਤਾਰ, ਕੋਟ ਕੋਟ ਤੀਰਥ ਕਰੇ ਕੋਟਿ ਕੋਟਿ ਤਬ ਲਗ ਕਾਜਾ ਕਾਮ, ਤਬ ਲਗ ਕਾਜਾ ਕਾਮ। ਪਰਮ ਸਨਮਾਨਯੋਗ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਲਓ ਜੀ, ਇੱਧਰ ਆਪਾਂ ਲੰਗਰ ਹਾਲ ਦੇ ਵਿੱਚ ਆਏ ਆ ਤੇ ਆ ਵੀਰੇ ਹੋਣੀ ਸਾਡੇ ਪਿੰਡ ਤੋਂ ਨੇ ਤੇ ਇਹਨਾਂ ਦੀ ਡਿਊਟੀ ਹੈ ਇੱਥੇ, ਸੇਵਾਦਾਰ ਨੇ। ਤੇ ਇੱਧਰ ਲੰਗਰ ਹਾਲ ਹੈ, ਦੇਖ ਸਕਦੇ ਹੋ ਤੁਸੀਂ। ਆ ਸਾਰਾ ਇੱਥੇ ਸੰਗਤਾਂ ਲੰਗਰ ਛਕ ਰਹੀਆਂ ਨੇ ਹਨਾ, ਪੰਗਤ ਦੇ ਵਿੱਚ ਬੈਠ ਕੇ। ਲਓ ਜੀ, ਇੱਥੇ ਸਾਰਾ ਲੰਗਰ ਦਾ ਪ੍ਰਬੰਧ ਆ ਜਿਹੜਾ ਕਰਿਆ ਹੋਇਆ। ਇੱਧਰ ਸੰਗਤਾਂ ਦੇਖ ਸਕਦੇ ਹੋ ਤੁਸੀਂ, ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕ ਰਹੀਆਂ ਨੇ। ਬਾਬਾ ਜੀ ਹੋਣੀ ਆਪਾਂ ਨੂੰ ਬਰਸੀ ਦੇ ਸੰਬੰਧ ਚ ਸਾਰੀ ਜਾਣਕਾਰੀ ਦੇਣਗੇ। ਹਾਂਜੀ ਬਾਬਾ ਜੀ।
ਹਾਂਜੀ, ਹਰੇ ਰਾਮ ਜੀ। ਧੰਨ ਧੰਨ ਸੰਤ ਸੁਆਮੀ ਨਮੋਨਾਥ ਮਹਾਰਾਜ ਜੀ, ਡੇਰਾ ਨਮਸਕਾਰ ਰਾਏਪੁਰ ਚੋਬਦਰਾ ਵਾਲਿਆਂ ਦੀ ਇਸ ਸਾਲ ਚੌਦ੍ਹਵੀਂ ਬਰਸੀ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਇੱਥੇ ਇਸ ਸਥਾਨ ਤੇ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਜੀ ਘੋਰ ਤਪੱਸਿਆ ਕਰਦੇ ਨੇ ਅਤੇ ਸੰਗਤਾਂ ਨੂੰ ਨਿਹਾਲ ਕਰਦੇ ਰਹੇ ਤੇ ਉਹਨਾਂ ਦੀ ਚੌਦ੍ਹਵੀਂ ਬਰਸੀ ਦੇ ਨਿਮਿਤ ਹਰ ਸਾਲ ਦੀ ਤਰ੍ਹਾਂ ਭੰਡਾਰਾ ਮਨਾਇਆ ਜਾਂਦਾ ਅਤੇ ਸੱਤ ਤਰੀਕ ਨੂੰ ਉਹਨਾਂ ਦੀ ਯਾਦ ਵਿੱਚ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾਂਦਾ ਅਤੇ ਸੰਗਤਾਂ ਅੱਖਾਂ ਦਾ ਕੈਂਪ ਦਾ ਅੱਖਾਂ ਦੇ ਲੈਂਜ ਪਵਾ ਕੇ ਲਾਹਾ ਲੈਂਦੀਆਂ ਨੇ ਅਤੇ ਦੂਰੋਂ ਨੇੜੋਂ ਸੰਗਤਾਂ ਹਰੇਕ ਸਾਲ ਨਤਮਸਤਕ ਹੁੰਦੀਆਂ ਨੇ। ਹਰੇ ਰਾਮ।
ਦਾ ਸਮਾਂ ਸੋ ਸੋਹਣ ਸਿੰਘ ਜੀ ਮੰਗਲੀ ਵਾਲੇ, ਉਸ ਤੋਂ ਬਾਅਦ ਮਹਾਂਪੁਰਖਾਂ ਤੋਂ ਆਪਾਂ ਕੀਰਤਨ ਸਰਵਣ ਕਰਾਂਗੇ।
ਲਓ ਜੀ, ਅੰਦਰੋਂ ਆਪਾਂ ਦਰਸ਼ਨ ਕਰਾਤੇ ਤੁਹਾਨੂੰ ਤੇ ਇਸ ਤਰ੍ਹਾਂ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ ਸੰਤਾਂ ਦੀ ਬਰਸੀ ਦੇ ਉੱਪਰ, ਆਪਾਂ ਤੁਹਾਨੂੰ ਸਾਰਾ ਦਿਖਾਇਆ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਧਰ ਜਿਵੇਂ ਸਾਰੀਆਂ ਇਹ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਹਨਾ, ਇਹ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ, ਦੇਖ ਸਕਦੇ ਹੋ। ਲਓ ਜੀ, ਕੁਛ ਕੁ ਝੂਲੇ ਵੀ ਇੱਥੇ ਜਿਹੜੇ ਲੱਗੇ ਹੋਏ ਨੇ ਤੇ ਸਾਰੀਆਂ ਦੁਕਾਨਾਂ ਆਪਾਂ ਤੁਹਾਨੂੰ ਦਿਖਾਉਣੇ ਆ।
ਲੜਕੇ ਦੇ ਲੱਕ ਵਿੱਚ ਗੋਲਾ ਪੈ ਗਿਆ। ਉਹਨਾਂ ਲੜਕਾ ਚੰਗਾ ਨਹੀਂ ਲੱਗਦਾ, ਜਵਾਬ ਦੇ ਦਿੰਦੇ ਹੁਣ ਕਿਤੇ ਹੋਰ ਜਾਂਦਾ।
ਲਓ ਜੀ, ਇੱਥੇ ਜਿਵੇਂ ਆਹ ਛੋਟਾ ਬੱਚਿਆਂ ਵਾਲੇ ਝੂਲੇ ਆ ਗਏ ਹਨਾ,
ਫਿਰ ਉਹਨਾਂ ਨੇ ਮਤਾ ਪਾਸ
ਖਾਣ ਪੀਣ ਵਾਲੀਆਂ ਸਾਰੀਆਂ ਐਵੇਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ।
ਛੋਟਿਆਂ ਭਰਾਵਾਂ ਫਿਰ ਉਹਨਾਂ ਨੇ ਮਤਾ ਪਾਸ ਕੀਤਾ ਕਿ ਆਪਾਂ ਨੂੰ ਆਪਣੇ ਵੱਡੇ ਭਰਾ ਜੋ ਨੇ ਉਹਨਾਂ ਦੀ ਸਲਾਹ ਲੈਣੀ ਜ਼ਰੂਰੀ ਹੈ, ਉਹਨਾਂ ਦੀ ਵੀ ਸਲਾਹ ਲਵੋ, ਫਿਰ ਕੋਈ ਗੱਲ ਆਖਾਂ।
ਲਓ ਜੀ, ਆਹ ਛੋਟੇ ਬੱਚਿਆਂ ਵਾਲੇ ਖਿਡੌਣੇ ਆ ਗਏ ਹਨਾ। ਲਓ ਜੀ, ਆਹ ਕੜੇ ਹੋ ਗਏ, ਏਅਰਿੰਗਸ ਹੋ ਗਏ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਆਹ ਬੈਗ ਆ ਗਏ ਜਿਵੇਂ। ਲਓ ਜੀ,
ਸਵਾਮੀ ਮਹਾਰਾਜ
ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇਗੀਆਂ ਇੱਥੇ ਲੱਗੀਆਂ ਹੋਈਆਂ।
ਆਪਾਂ
ਇੱਧਰ ਵੀ ਜਿਵੇਂ ਆ ਵੀਹ ਵੀਹ ਰੁਪਏ ਵਾਲੀ ਸੇਲ ਆ ਗਈ ਹੈ ਨਾ। ਲਓ ਜੀ, ਐਵੇਂ ਦਾ ਸਾਰਾ ਸਮਾਨ ਇੱਥੇ ਦੇਖ ਸਕਦੇ ਹੋ। ਆ ਪਰਸ ਆ ਗਏ ਜਿਵੇਂ, ਲਓ ਜੀ, ਛੋਟੇ ਵੱਡੇ ਹਨਾ ਸਾਰੇ ਪਰਸ, ਐਵੇਂ ਦੀਆਂ ਦੁਕਾਨਾਂ ਨੇ। ਆ ਵੀ ਕੋਈ ਬੱਚਿਆਂ ਦੇ ਖਿਡੌਣੇ, ਖੇਡਣ ਵਾਲੇ ਛੋਟੇ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਬਹੁਤ ਹੈਗੀਆਂ ਨੇ ਇੱਥੇ। ਲਓ ਜੀ, ਇਸ ਤਰ੍ਹਾਂ ਇੱਥੇ ਦੋਨੋਂ ਸਾਈਡ ਦੁਕਾਨਾਂ ਨੇ ਤੇ ਇੱਧਰਲੀ ਵਾਲੀ ਸਾਈਡ ਆ ਕੁਛ ਝੂਲੇ ਇੱਥੇ ਲੱਗੇ ਹੋਏ ਨੇ, ਦੇਖ ਸਕਦੇ ਹੋ। ਆ ਜਿਵੇਂ ਕਿਸ਼ਤੀ ਵਾਲਾ ਝੂਲਾ ਆ ਗਿਆ ਹਨਾ। ਲਓ ਜੀ, ਐਵੇਂ ਦੇ ਝੂਲੇ ਵੀ ਇੱਥੇ ਹੈਗੇ ਨੇ, ਦੇਖ ਸਕਦੇ ਹੋ। ਤੇ ਇੱਧਰ ਹੋਰ ਝੂਲੇ ਹੈਗੇ ਨੇ ਬੱਚਿਆਂ ਵਾਲੇ, ਇਹ ਵੀ ਤੁਹਾਨੂੰ ਦਿਖਾਉਣੇ ਆਗੇ ਆਪਾਂ। ਆ ਇਹਤੇ ਵੀ ਬੱਚੇ ਦੇਖ ਸਕਦੇ ਹੋ ਤੁਸੀਂ ਇੰਜੋਏ ਜਿਹੜਾ ਕਰ ਰਹੇ ਨੇ ਨਾ। ਲਓ ਜੀ, ਐਵੇਂ ਦੇ ਬਹੁਤ ਸਾਰੇ ਝੂਲੇ ਇੱਥੇ ਹੈਗੇ ਨੇ। ਤੇ ਆ ਵੀ ਛੋਟੇ ਬੱਚਿਆਂ ਵਾਲੇ ਝੂਲੇ ਨੇ, ਦੇਖੋ ਇੱਥੇ ਵੀ ਛੋਟੇ ਬੱਚੇ ਇੰਜੋਏ ਜਿਹੜਾ ਕਰ ਰਹੇ ਨੇ, ਦੇਖ ਸਕਦੇ ਹੋ। ਲਓ ਜੀ, ਇੱਧਰਲੀ ਸਾਈਡ ਦੇ ਸਾਰੇ ਝੂਲੇ ਜਿਹੜੇ ਲੱਗੇ ਹੋਏ ਨੇ ਹਨਾ, ਜਿਵੇਂ ਆਪਾਂ ਤੁਹਾਨੂੰ ਆਹ ਕਿਸ਼ਤੀ ਵਾਲਾ ਝੂਲਾ ਦਿਖਾਇਆ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆ ਹਨਾ ਸਾਰਾ, ਜਿਹੜੀਆਂ ਇਹ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਇਹ ਸਾਰਾ ਆਪਾਂ ਦਿਖਾਉਂਦੇ ਆ ਤੁਹਾਨੂੰ ਜਾ ਕੇ। ਦੋਨੋਂ ਸਾਈਡ ਇਹ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ। ਆਪਾਂ ਜਿਵੇਂ ਪਹਿਲਾਂ ਦੱਸਿਆ ਸੀ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਕਿ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ, ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਜਿਹੜੀਆਂ ਸ਼ਾਮਲ ਹੁੰਦੀਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਹਾਂ ਤੁਹਾਨੂੰ। ਤੇ ਅਗਲੇ ਵਾਲੇ ਪਾਸੇ ਵੀ ਉਸੇ ਤਰ੍ਹਾਂ ਜਿਹੜੀਆਂ ਇੱਥੇ ਦੁਕਾਨਾਂ ਨੇ, ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਦੋਨੋਂ ਸਾਈਡ ਦੁਕਾਨਾਂ ਨੇ ਇੱਥੇ। ਸਵੇਰ ਤੋਂ ਹੀ ਜਿਹੜਾ ਮਤਲਬ ਇਕੱਠ ਹੋਣਾ ਸ਼ੁਰੂ ਹੋ ਜਾਂਦਾ, ਸਾਰਾ ਦਿਨ ਮਤਲਬ ਇਕੱਠ ਰਹਿੰਦਾ, ਸ਼ਾਮ ਤੱਕ ਬਹੁਤ ਇਕੱਠ ਰਹਿੰਦਾ ਇੱਥੇ। ਤੇ ਇੱਧਰ ਵੀ ਕੁਛ ਆ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਨਾ, ਇੱਥੇ ਵੀ ਲੱਗੀਆਂ ਹੋਈਆਂ ਨੇ। ਕੜੇ ਹੋ ਗਏ ਜਿਵੇਂ ਹਨਾ, ਐਵੇਂ ਦਾ ਸਾਰਾ ਸਮਾਨ ਇੱਥੇ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗਿਓਂ ਜਾ ਕੇ ਆਪਾਂ ਦੇਖਦੇ ਆਂਗੇ। ਇੱਥੇ ਜਿਵੇਂ ਬੱਚਿਆਂ ਦੇ ਖਿਡੌਣੇ ਆ ਗਏ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਤੇ ਆਹ ਸਾਈਡ ਉਹੀ ਝੂਲੇ ਆ ਗਏ ਤੇ ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਕੁਛ ਕੁ ਖਿਡੌਣੇ ਵਾਲੀਆਂ, ਖਾਣ ਪੀਣ ਵਾਲੇ ਸਮਾਨ ਵਾਲੀਆਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ
ਵਿੱਚ ਮੰਗਲ ਕਰ ਦਿੰਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ, ਚਾਹ ਪੂਰੀ ਹੋਵੇ ਹਰ ਦਿਲ ਦੀ, ਜੇ ਕੋਈ ਕਰੇ ਭਰਵਾਸਾ ਸੰਤਾਂ ਦਾ।
ਤੇ ਇੱਧਰ ਵੀ ਦੁਕਾਨਾਂ ਤੁਸੀਂ ਦੇਖ ਸਕਦੇ ਹੋ।
ਇਹ ਜੜ੍ਹਾਂ ਪੁੱਟ ਸੁੱਟ ਦੇ ਵੰਸ ਦੀਆਂ,
ਲਓ ਜੀ, ਇੱਥੇ ਵੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਜੇ ਕੋਈ ਕਰੇ ਤਮਾਸ਼ਾ ਸੰਤਾਂ ਦਾ, ਉਹ ਰੱਬ ਨੂੰ ਵੀ ਮੰਨਣਾ ਪੈਂਦਾ ਏ, ਕੀਤਾ ਅਰਦਾਸਾਂ ਸੰਤਾਂ ਦਾ, ਕੀਤਾ ਅਰਦਾਸਾਂ ਸੰਤਾਂ ਦਾ।
ਲਓ ਜੀ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਹਨਾ ਲੱਗੀਆਂ ਹੋਈਆਂ।
ਲੋਕੀ ਮੱਸ ਤੇ ਕਦੋਂ ਤੇ ਮਿੱਠੀ ਚੁੰਮਦੀ, ਲੋਕੀ ਮੱਸ ਤੇ
ਇੱਧਰ ਇਸ ਤਰ੍ਹਾਂ ਦੀਆਂ ਸਾਰੀਆਂ ਨਾਲ ਨਾਲ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਪਹਿਲਾਂ ਦੂਸਰੀ ਸਾਈਡ ਦੀਆਂ ਦੁਕਾਨਾਂ ਆਪਾਂ ਦਿਖਾਈਆਂ ਸੀਗੀਆਂ ਤੁਹਾਨੂੰ। ਦੂਰ ਤੱਕ ਐਵੇਂ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਸਾਰੀ ਸੜਕ ਤੇ ਦੁਕਾਨਾਂ ਹੀ ਦੁਕਾਨਾਂ ਨੇ। ਬਾਕੀ ਆ ਸਾਰੀਆਂ ਸੰਗਤਾਂ ਹਨਾ ਆ ਰਹੀਆਂ ਨੇ ਅੰਦਰ ਦਰਸ਼ਨਾਂ ਵਾਸਤੇ, ਜਾ ਰਹੀਆਂ ਨੇ ਸੰਗਤਾਂ। ਸ਼ਾਮ ਤੱਕ ਬਹੁਤ ਇਕੱਠ ਰਹਿੰਦਾ ਸੰਗਤਾਂ ਦਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਸੰਤ ਸਵਾਮੀ ਬਾਬਾ ਨਮੋਨਾਥ ਜੀ ਦੀ ਸਲਾਨਾ ਬਰਸੀ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।